ਭੈਣ ਜੀ ਆਪਣੇ ਨਾਲ ਜਪਪ੍ਰੀਤ ਜੀ ਇਸ ਟਾਈਮ ਜੁੜ ਚੁੱਕੇ ਨੇ ਬੇਕਰਸਫੀਲਡ ਤੋਂ। ਇਹਨਾਂ ਨੂੰ ਰੀਸੈਂਟਲੀ California ਦੀ ਕੈਪੀਟਲ ਦੇ ਵਿੱਚ ਉੱਥੇ ਸੱਦ ਕੇ ਕੈਪੀਟਲ ਦੇ ਵਿੱਚ ਸਨਮਾਨਿਤ ਕੀਤਾ ਗਿਆ
ਸਤਿ ਸ੍ਰੀ ਅਕਾਲ।
ਗਵਰਨਰ ਗੈਵਿਨ ਨਿਊਸਮ ਹੁਣਾਂ ਦੇ ਦੁਆਰਾ। ਇਹਨਾਂ ਨੂੰ ਮੈਡਲ ਆਫ ਵੈਲਰ ਜਿਹੜਾ ਉਹ ਮਿਲਿਆ। ਇੱਕ ਦੋ ਹਜ਼ਾਰ ਤੇਈ ਦੇ ਮਾਮਲੇ ਦੇ ਵਿੱਚ ਇਹਨਾਂ ਨੇ ਜਾਨ ਬਚਾਈ ਸੀ। ਭੈਣ ਜੀ, ਥੋੜਾ ਐਕਸਪਲੇਨ ਕਰਿਓ ਉਸ ਦਿਨ ਦੀ ਘਟਨਾ, ਜਿਸ ਇਵੈਂਟ ਦੇ ਲਈ ਤੁਹਾਨੂੰ ਇਹ ਘਟਨਾ ਦੇ ਲਈ ਇਹ ਸਨਮਾਨ ਮਿਲਿਆ ਆ, ਉਹ ਥੋੜਾ ਸਾਨੂੰ ਘਟਨਾ ਐਕਸਪਲੇਨ ਕਰੋ, ਇਹ ਕਦੋਂ ਦੀ ਘਟਨਾ ਸੀ, ਅ, ਕਿਵੇਂ ਸੀਗੇ?
ਉੱਥੋਂ ਇੱਕ ਇਨਵੈਸਟੀਗੇਸ਼ਨ ਫਿਨਿਸ਼ ਕਰਕੇ ਵਾਪਸ ਆਉਂਦੇ ਪਏ ਸੀਗੇ। ਸਡਨਲੀ ਕਾਫੀ ਵੱਡਾ ਸਨੋ ਸਟਾਰਮ ਆਇਆ ਅਠਵੰਜਾ ਤੇ ਐਚ ਪੀ ਕੋਲੇ। ਕਾਫੀ ਦੋ ਤਿੰਨ ਸੈਮੀ ਟਰੱਕ ਟਰਨਓਵਰ ਹੋਏ ਹੋਏ ਸੀਗੇ ਉੱਥੇ, ਤੇ ਉਹਦੇ ਨਾਲ ਅਠਵੰਜਾ ਜਿਹੜਾ ਈਸਟ ਸੀਗਾ ਸਾਰਾ ਬਲੌਕ ਹੋਇਆ ਹੋਇਆ ਸੀ, ਪਿੱਛੇ ਟ੍ਰੈਫਿਕ ਸਾਰੀ, ਕਿਉਂਕਿ ਆਪਣਾ ਥੋੜਾ ਹੁਣ ਇੱਥੇ ਤੁਹਾਨੂੰ ਪਤਾ ਵੀ California 'ਚ ਸਨੋ ਘੱਟ ਪੈਂਦੀ ਆ, ਤਾਂ ਲੋਕਾਂ ਨੂੰ ਥੋੜੀ ਸਨੋ ਤੇ ਡਰਾਈਵਿੰਗ ਦੀ ਪ੍ਰੋਬਲਮ ਆਉਂਦੀ ਆ, ਨਾਰਮਲ ਆ।
ਹੂੰ ਹੂੰ ਹਾਂਜੀ, ਬਿਲਕੁਲ।
ਸੋ ਉਹਦੇ ਨਾਲ ਟਰੱਕ ਕਾਫੀ ਆਲਮੋਸਟ ਟਰਨ ਓਵਰ ਹੀ ਹੋਏ ਹੋਏ ਸੀਗੇ ਤੇ ਗੱਡੀਆਂ ਕਾਫੀ ਸਕਿਡ ਹੋ ਰਹੀਆਂ ਸੀ।
ਹੂੰ ਹੂੰ
ਜਦੋਂ ਨੂੰ ਅਸੀਂ ਉੱਥੇ ਪਹੁੰਚੇ ਤਾਂ ਕਾਫੀ ਗੱਡੀਆਂ ਇੱਕ ਦੂਜੇ 'ਚ ਹਿੱਟ ਹੋਈਆਂ ਹੋਈਆਂ ਸੀਗੀਆਂ। ਸਿਚੁਏਸ਼ਨ ਅਸੈਸ ਕੀਤੀ, ਆਲਮੋਸਟ ਅਸੀਂ I think we were the last car ਜਿਹੜੀ ਅਸੀਂ ਉੱਥੋਂ ਨਿਕਲੇ। ਜਦੋਂ ਨੂੰ ਅਸੀਂ ਨਿਕਲੇ ਸੀਨ ਅਸੈਸ ਕਰਕੇ, ਤਾਂ ਚਾਰ ਜਾਣੇ ਸਾਡੇ ਕੋਲੇ ਆਏ ਕਿ ਸਾਨੂੰ ਹੈਲਪ ਚਾਹੀਦੀ ਹੈ, ਪਲੀਜ਼ ਤੁਸੀਂ ਸਾਡੀ ਹੈਲਪ ਕਰੋ।
ਤੁਸੀਂ ਉਸ ਟਾਈਮ ਦੇ ਉੱਤੇ ਜਦ ਅ, ਜਦੋਂ ਤੁਸੀਂ ਉਹਨਾਂ ਨੂੰ ਹੈਲਪ ਕਰ ਰਹੇ ਸੀ, ਛੱਡਣ ਤੋਂ ਪਹਿਲਾਂ ਤੁਸੀਂ ਕੋਈ ਹੋਰ ਪ੍ਰੋਸੀਜਰ ਵੀ ਉਹਨਾਂ ਦੇ ਉੱਤੇ ਕੁਛ ਕੀਤਾ, ਕੋਈ ਸੱਟ ਸੁੱਟ ਬੰਨੀ ਜਾਂ ਕੁਛ ਇੱਦਾਂ ਦੀ ਚੀਜ਼ ਵੀ ਕੁਛ ਕੀਤੀ?
ਅ ਨਹੀਂ, ਉਹਨਾਂ ਦੇ ਮਤਲਬ ਇੰਟਰਨਲ ਇੰਜਰੀਜ਼ ਜ਼ਿਆਦਾ ਸੀਗੀਆਂ ਤੇ ਆਊਟਸਾਈਡ ਇੰਜਰੀਜ਼ ਇੰਨੀਆਂ ਨਹੀਂ।
ਜ਼ਿਆਦਾ ਸੀਗੀਆਂ। ਜ-
ਬਾਹਰੋਂ ਜਿੱਦਾਂ ਤੁਸੀਂ ਆਪਣੇ ਹੁੰਦਾ ਕਿ ਲੱਤ ਚੋਂ ਬਲੀਡ ਹੋ ਰਹੀ ਹੈ, ਆਊਟ ਬਲੀਡ ਨਹੀਂ ਸੀ ਹੈਗੀ ਉਹਨਾਂ ਦੇ।
ਹਾਂ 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 ਤੁਸੀਂ ਰਜਿਸਟਰਡ ਨਰਸ ਆ, ਤੁਸੀਂ ਉਹ ਉਹ ਰੈਕੋਗਨਾਈਜ਼ ਕੀਤਾ ਵੀ ਲਾਈਕ ਸਿਚੁਏਸ਼ਨ ਵੈਰੀ ਕ੍ਰਿਟੀਕਲ ਆ।
ਸਾਡੇ ਅ, ਹਾਂਜੀ, ਕਿਉਂਕਿ ਸਾਡਾ ਬੇਸਿਕਲੀ because ਅਸੀਂ ਪਹਿਲਾਂ ਕੰਮ ਕਰਦੇ ਰਹੇ ਹਾਂ ਬੈੱਡ ਸਾਈਡ ਤੋਂ, ਸਾਨੂੰ ਪਤਾ ਨੌਲੇਜ ਤਾਂ ਹੈਗੀ ਆ, ਪਰ ਹੁਣ ਸਾਡੀ ਜੌਬ ਇਹ ਆ ਜਿਹੜੀ ਅਸੀਂ ਸਿਰਫ ਪੇਪਰ ਵਰਕ ਦੀ ਜੌਬ ਕਰਦੇ ਹਾਂ, ਅਸੀਂ ਰਿਕੁਆਇਰਡ ਨਹੀਂ ਹੈਗੇ ਬੈੱਡ ਸਾਈਡ ਨਰਸਿੰਗ ਲਈ।
ਹੂੰ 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 ਠੀਕ ਆ।
ਸੋ ਤਾਂ ਕਰਕੇ
ਆਪਾਂ ਐਕਸੀਡੈਂਟ ਦੇਖਦੇ ਆ, ਹੁੰਦੇ ਆ, ਉਦੋਂ ਤਾਂ ਬੰਦੇ ਨੂੰ ਇਹ ਮਨ 'ਚ ਹੁੰਦਾ ਯਾਰ ਮਸਾਂ ਟ੍ਰੈਫਿਕ 'ਚੋਂ ਨਿਕਲੇ, ਚੱਲ ਜਲਦੀ ਜਲਦੀ ਗੱਡੀ ਭਜਾਓ ਤੇ ਜਿਹੜਾ ਇੱਥੋਂ ਨਿਕਲੀਏ। ਤੁਹਾਡੇ ਮਨ 'ਚ ਉਦੋਂ ਕੀ ਆਇਆ ਜਾਂ ਤੁਹਾਡੇ ਜਾਂ ਤੁਹਾਡੇ ਨਾਲ ਜਿਹੜੇ ਸੀਗੇ ਕੀ ਮਨ 'ਚ ਆਇਆ ਵੀ ਤੁਸੀਂ ਰੋਕ ਕੇ ਦੇਖੀਏ?
ਤਾਂ ਆਪਾਂ ਸਿੱਖ ਹਾਂ, ਆਪਣੀ ਇਨਸਾਨੀਅਤ ਆਪਾਂ ਨੂੰ ਗੁਰੂਆਂ ਨੇ ਇਹੀ ਸਿਖਾਇਆ ਵੀ ਹਰ ਇੱਕ ਦੀ ਮਦਦ ਕਰੋ।
ਬਿਲਕੁਲ।
ਪਹਿਲੀ ਗੱਲ ਤਾਂ ਇਹ ਆ ਹਨਾ, ਜਿਹੜੀ ਕਿ ਮੈਂ ਸੋਚੀ, ਮੇਰੇ ਨਾਲ ਦੇ ਸੀਗੇ ਉਹਨਾਂ ਨੇ ਵੀ ਇਹੀ ਸੋਚਿਆ ਵੀ ਇਨਸਾਨੀਅਤ ਆ।
ਹੂੰ ਹੂੰ
ਦੂਜੀ ਗੱਲ ਆਪਾਂ ਨਰਸਸ ਆ, ਸਾਡੀ ਟ੍ਰੇਨਿੰਗ ਇਹ ਆ ਵੀ ਆਪਾਂ ਨੂੰ ਕਰਨਾ ਪੈਣਾ।
ਹੂੰ
ਮਤਲਬ ਅਸੀਂ ਹੋਰ ਵੀ ਕਰਨਾ ਚਾਹੁੰਦੇ ਸੀ, ਹੋਰ ਲੋਕਾਂ ਦੀ ਵੀ ਮਦਦ ਕਰਨਾ ਚਾਹੁੰਦੇ ਸੀ, ਪਰ ਸਾਡੇ ਕੋਲ ਇੱਕ ਤਾਂ ਆਪਸ਼ਨਸ ਹੈ ਨਹੀਂ ਸੀਗੇ, ਰਿਸੋਰਸਸ ਸਾਡੇ ਕੋਲ ਨਹੀਂ ਸੀ ਵੀ ਅਸੀਂ ਜਿੰਨਾ ਕਰ ਸਕਦੇ ਸੀਗੇ।
ਹੂੰ ਹੂੰ ਲਿਮਿਟਿਡ ਸੀਗੇ।
ਹਾਂਜੀ, ਕਿਉਂਕਿ ਜੇ ਅਸੀਂ ਵਾਪਸ ਜਾਂਦੇ ਸੀਗੇ, ਪ੍ਰੋਬਲਮ ਇਹ ਸੀ ਅਸੀਂ ਖੁਦ ਸਟਕ ਹੁੰਦੇ ਸੀ ਤੇ ਅਸੀਂ ਵੀ ਨਹੀਂ ਸੀ ਬਚਣਾ ਹੈਗਾ।
ਹੂੰ। ਤੁਹਾਨੂੰ ਫਿਰ ਕਦੋਂ ਪਤਾ ਲੱਗਾ ਵੀ ਇਹ ਮੈਡਲ ਆਫ ਵੈਲਰ ਦੇ ਲਈ ਤੁਹਾਨੂੰ ਰੈਕੋਗਨਾਈਜ਼ ਕੀਤਾ ਗਿਆ ਆ? ਕਿਉਂਕਿ ਇਸ ਵਾਰ ਤੇਰਾਂ ਜਾਣਿਆਂ ਨੂੰ ਜਿਹੜਾ ਉਹ ਮਿਲਿਆ ਆ। ਸੋ ਤੁਹਾਨੂੰ ਕਦੋਂ ਪਤਾ ਲੱਗਾ ਸੀਗਾ ਵੀ ਤੁਹਾਡੀ ਇਸ ਚੀਜ਼ ਦੇ ਲਈ ਜਿਹੜਾ ਮੈਡਲ ਆਫ ਵੈਲਰ ਤੁਹਾਨੂੰ ਮਿਲਦਾ?
ਸਾਨੂੰ ਆ April ਦੇ ਵਿੱਚ ਦੱਸਿਆ ਗਿਆ।
ਲਿਖ ਕੇ ਘੱਲਿਆ ਜਾਂਦਾ ਜਾਂ ਆਟੋਮੈਟਿਕਲੀ ਇਹ ਕਿੱਦਾਂ ਹੁੰਦਾ, ਪ੍ਰੋਸੈਸ ਕੀ ਹੁੰਦਾ ਇਹਦਾ?
ਇਹਦੇ ਲਈ ਤੁਸੀਂ ਇੱਕ ਤਾਂ California ਡਿਪਾਰਟਮੈਂਟ ਦੇ EMPLOYEES ਚਾਹੀਦੇ ਹੋ, ਜਿਵੇਂ ਹੁਣ ਸਟੇਟ EMPLOYEES ਆ। ਇਹ ਮੇਨਲੀ ਤਾਂ ਆਰਮੀ ਦਾ ਅਵਾਰਡ ਆ, ਜਿਹੜੇ ਆਰਮੀ EMPLOYEES ਨੂੰ ਮਿਲਦਾ ਆ।
ਹੂੰ ਹੂੰ ਹੂੰ
ਕੁਛ ਸਾਡੇ ਨਾਲ ਸੀਗੇ ਸੀ ਐਚ ਪੀ ਦੇ, ਉਹਨਾਂ ਨੂੰ ਮਿਲਦਾ ਆ।
ਹੂੰ ਹੂੰ ਉਹਨਾਂ ਨੂੰ ਮਿਲਿਆ। Very good.
ਹਾਂਜੀ, ਮੇਨਲੀ ਇਹ ਹੀਰੋਇਜ਼ਮ ਦਾ ਅਵਾਰਡ ਆ ਵੀ ਜਿਹੜਾ ਤੁਹਾਡੀ ਜੌਬ ਰਿਕੁਆਇਰ ਨਹੀਂ ਕਰਦੀ, ਤੁਸੀਂ ਉਹਦੇ ਤੋਂ above and beyond Services ਕਰਦੇ ਆ।
Above and beyond. ਬਿਲਕੁਲ ਬਿਲਕੁਲ।
ਹਾਂਜੀ, ਸੋ ਜਿਹੜਾ ਤੁਹਾਨੂੰ ਲੋੜ ਨਹੀਂ ਪਰ ਤੁਸੀਂ ਮਤਲਬ ਬੇਸਿਕਲੀ ਇਨਸਾਨੀਅਤ ਲਈ ਕਰਦੇ ਆ, ਜੋ ਆਪਣੇ ਗੁਰੂਆਂ ਨੇ ਸਿਖਾਇਆ ਆ, ਉਹੀ ਚੀਜ਼ ਆ।
ਇਨਸਾਨੀਅਤ ਲਈ ਜੋ ਆਪਾਂ ਨੂੰ ਕਿ। Punjabi radio U S A, Punjabi T V U S A ਸੁਣ ਦੇਖ ਰਹੇ ਸਾਡੇ ਸਾਰੇ ਹੀ ਸਰੋਤਿਆਂ ਤੇ ਦਰਸ਼ਕਾਂ ਨੂੰ ਨਿੱਘੀ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਸਰੋਤਿਓ, ਅੱਜ ਸਾਡੇ ਨਾਲ ਬਹੁਤ ਹੀ ਵਿਸ਼ੇਸ਼ ਮਹਿਮਾਨ ਜਿਹੜੇ ਉਹ ਜੁੜੇ ਨੇ ਤੇ ਵਿਸ਼ੇਸ਼ ਇਸ ਲਈ ਆ ਵੀ ਇਹਨਾਂ ਦੀਆਂ ਧੁੰਮਾਂ ਸੈਕਰਾਮੈਂਟੋ ਤੱਕ, ਕੈਪੀਟਲ ਤੱਕ ਜਿਹੜੀਆਂ ਉਹ ਪਈਆਂ ਆ। ਭੈਣ ਜੀ ਆਪਣੇ ਨਾਲ ਜਪਪ੍ਰੀਤ ਜੀ ਇਸ ਟਾਈਮ ਜੁੜ ਚੁੱਕੇ ਨੇ ਬੇਕਰਸਫੀਲਡ ਤੋਂ। ਇਹਨਾਂ ਨੂੰ ਰੀਸੈਂਟਲੀ California ਦੀ ਕੈਪੀਟਲ ਦੇ ਵਿੱਚ ਉੱਥੇ ਸੱਦ ਕੇ ਕੈਪੀਟਲ ਦੇ ਵਿੱਚ ਸਨਮਾਨਿਤ ਕੀਤਾ ਗਿਆ ਗਵਰਨਰ ਗੈਵਿਨ ਨਿਊਸਮ ਹੁਣਾਂ ਦੇ ਦੁਆਰਾ। ਇਹਨਾਂ ਨੂੰ ਮੈਡਲ ਆਫ ਵੈਲਰ ਜਿਹੜਾ ਉਹ ਮਿਲਿਆ। ਇੱਕ ਦੋ ਹਜ਼ਾਰ ਤੇਈ ਦੇ ਮਾਮਲੇ ਦੇ ਵਿੱਚ ਇਹਨਾਂ ਨੇ ਜਾਨ ਬਚਾਈ ਸੀ। ਆਪਣੇ ਇੱਕ ਸਿਵਿਲੀਅਨ ਹੁੰਦੇ ਹੋਏ ਇੱਕ ਅਜਿਹਾ ਕਾਰਜ ਜਿਹੜਾ ਕੀਤਾ ਜਿਸ ਦੇ ਨਾਲ ਜਾਨਾਂ ਬਚੀਆਂ, ਜਾਨ ਬਚੀ ਤੇ ਉਸ ਇਹਨਾਂ ਦੇ ਦੁਆਰਾ ਗੁੱਡ ਸਮਾਰਟੀਅਨ ਬਿਹੇਵੀਅਰ ਦੇ ਲਈ, ਇੱਕ ਵਧੀਆ ਕੰਮ ਕਰਨ ਦੇ ਲਈ ਇਹਨਾਂ ਨੂੰ ਸਨਮਾਨਿਤ ਹੁਣ ਕੀਤਾ ਗਿਆ ਆ। ਸੋ ਭੈਣ ਜੀ ਜਪਪ੍ਰੀਤ ਜੀ, ਜੀ ਆਇਆਂ ਨੂੰ, ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। Punjabi Radio U S A ਦੇਖਭਾਲ ਦੇਖਣ ਲਈ ਦਾ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਭੈਣ ਜੀ, ਬਹੁਤ ਬਹੁਤ ਪਹਿਲਾਂ ਤਾਂ ਮੁਬਾਰਕਾਂ ਆਪ ਨੂੰ ਵੀ ਤੁਹਾਨੂੰ ਬਹੁਤ ਹੀ ਇੱਕ ਕਹਿ ਸਕਦੇ ਆ ਵੀ ਹਾਈਐਸਟ ਸਿਵਿਲੀਅਨ ਅਵਾਰਡਸ ਦੇ ਵਿੱਚੋਂ ਇੱਕ ਜਿਹੜਾ ਅਵਾਰਡ ਤੁਹਾਨੂੰ ਸਟੇਟ ਆਫ California ਨੇ ਉਸ ਦੇ ਨਾਲ ਸਨਮਾਨਿਤ ਕੀਤਾ ਹੈ। ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ ਭੈਣ ਜੀ, ਥੋੜਾ ਐਕਸਪਲੇਨ ਕਰਿਓ ਉਸ ਦਿਨ ਦੀ ਘਟਨਾ, ਇਹ ਇਹ ਕਿਸ ਜਿਸ ਇਵੈਂਟ ਦੇ ਲਈ ਤੁਹਾਨੂੰ ਇਹ ਘਟਨਾ ਦੇ ਲਈ ਇਹ ਸਨਮਾਨ ਮਿਲਿਆ ਆ, ਉਹ ਥੋੜਾ ਸਾਨੂੰ ਘਟਨਾ ਐਕਸਪਲੇਨ ਕਰੋ। ਇਹ ਕਦੋਂ ਦੀ ਘਟਨਾ ਸੀ, ਕਿਵੇਂ ਸੀਗੇ? ਮੈਨੂੰ ਇੰਨਾ ਪਤਾ ਹੈ ਵੀ ਤੁਸੀਂ ਡਿਪਾਰਟਮੈਂਟ ਆਫ ਹੈਲਥ ਦੇ ਨਾਲ, California ਸੀ ਡੀ ਪੀ ਐਚ ਦੇ ਨਾਲ ਜਿਹੜਾ ਮਿਲ ਕੇ ਕੰਮ ਕਰਦੇ ਆ, ਸੋ ਥੋੜਾ ਐਕਸਪਲੇਨ ਕਰੋ ਕਦੋਂ ਦਾ ਟਾਈਮ ਸੀ, ਕੀ ਘਟਨਾ ਜਿਹੜੀ ਉਹ ਵਾਪਰੀ ਸੀਗੀ ਉੱਥੇ।
ਇਹ ਆਲਮੋਸਟ ਦੋ ਸਾਲ ਹੋ ਗਏ, ਫਰਵਰੀ ਬਾਈ ਵੀਹ ਸੌ ਤੇਈ ਦੀ ਗੱਲ ਆ। ਅਸੀਂ, ਮੈਂ ਤੇ ਮੇਰੇ ਨਾਲ ਮੇਰੇ ਡਿਪਾਰਟਮੈਂਟ ਦੇ ਇੱਕ ਹੋਰ ਪਰਸਨ ਸੀਗੇ, ਅਸੀਂ ਰਿਜਕ੍ਰੈਸਟ ਤੋਂ ਵਾਪਸ ਆ ਰਹੇ ਸੀਗੇ ਤੇ ਕਾਫੀ ਵੱਡਾ ਸਨੋ ਸਟਾਰਮ ਆਇਆ ਸੀ। ਉੱਥੋਂ ਇੱਕ ਇਨਵੈਸਟੀਗੇਸ਼ਨ ਫਿਨਿਸ਼ ਕਰਕੇ ਵਾਪਸ ਆਉਂਦੇ ਪਏ ਸੀਗੇ ਤੇ ਸਡਨਲੀ ਕਾਫੀ ਵੱਡਾ ਸਨੋ ਸਟਾਰਮ ਆਇਆ ਅਠਵੰਜਾ ਤੇ ਐਚ ਪੀ ਕੋਲੇ,
ਠੀਕ ਹੈ।
ਠੀਕ ਹੈ।
ਤੇ ਅ, ਕਾਫੀ ਮਤਲਬ ਅਰਾਊਂਡ ਚਾਰ ਪੌਣੇ ਚਾਰ ਦਾ ਟਾਈਮ ਹੋਣਾ ਆ, ਐਗਜ਼ੈਕਟ ਟਾਈਮ ਤਾਂ ਮੈਨੂੰ ਹੁਣ ਯਾਦ ਨਹੀਂ ਹੈਗਾ।
ਹੂੰ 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 ਹੂੰ।
ਤੇ ਕਾਫੀ ਦੋ ਤਿੰਨ ਸੈਮੀ ਟਰੱਕ ਟਰਨਓਵਰ ਹੋਏ ਹੋਏ ਸੀਗੇ ਉੱਥੇ ਤੇ ਉਹਦੇ ਨਾਲ ਅਠਵੰਜਾ ਜਿਹੜਾ ਈਸਟ ਸੀਗਾ ਸਾਰਾ ਬਲੌਕ ਹੋਇਆ ਹੋਇਆ ਸੀ, ਪਿੱਛੇ ਟ੍ਰੈਫਿਕ ਸਾਰੀ, ਕਿਉਂਕਿ ਆਪਣਾ ਥੋੜਾ ਹੁਣ ਇੱਥੇ ਤੁਹਾਨੂੰ ਪਤਾ ਵੀ California 'ਚ ਸਨੋ ਘੱਟ ਪੈਂਦੀ ਆ ਤਾਂ ਲੋਕਾਂ ਨੂੰ ਥੋੜੀ ਸਨੋ ਤੇ ਡਰਾਈਵਿੰਗ ਦੀ ਪ੍ਰੋਬਲਮ ਆਉਂਦੀ ਆ, ਨਾਰਮਲ ਆ।
ਹੂੰ ਹੂੰ। ਹਾਂਜੀ। ਬਿਲਕੁਲ।
ਸੋ ਉਹਦੇ ਨਾਲ ਟਰੱਕ ਕਾਫੀ ਆਲਮੋਸਟ ਟਰਨ ਓਵਰ ਹੀ ਹੋਏ ਹੋਏ ਸੀਗੇ ਤੇ ਗੱਡੀਆਂ ਕਾਫੀ ਸਕਿਡ ਹੋ ਰਹੀਆਂ ਸੀ।
ਹੂੰ ਹੂੰ।
ਜਦੋਂ ਨੂੰ ਅਸੀਂ ਉੱਥੇ ਪਹੁੰਚੇ ਤਾਂ ਕਾਫੀ ਗੱਡੀਆਂ ਇੱਕ ਦੂਜੇ 'ਚ ਹਿੱਟ ਹੋਈਆਂ ਹੋਈਆਂ ਸੀਗੀਆਂ। ਸਿਚੁਏਸ਼ਨ ਅਸੈਸ ਕੀਤੀ, ਆਲਮੋਸਟ ਅਸੀਂ I think we were the last car ਜਿਹੜੀ ਅਸੀਂ ਉੱਥੋਂ ਨਿਕਲੇ।
ਓਕੇ।
ਅਮ ਜਦੋਂ ਨੂੰ ਅਸੀਂ ਨਿਕਲੇ ਸੀਨ ਅਸੈਸ ਕਰਕੇ ਤਾਂ ਚਾਰ ਜਾਣੇ ਸਾਡੇ ਕੋਲੇ ਆਏ ਕਿ ਸਾਨੂੰ ਹੈਲਪ ਚਾਹੀਦੀ ਹੈ, ਪਲੀਜ਼ ਤੁਸੀਂ ਸਾਡੀ ਹੈਲਪ ਕਰੋ।
ਓਕੇ।
ਇੰਗਲਿਸ਼ 'ਚ ਪਹਿਲਾਂ ਤਾਂ ਉਹਨਾਂ ਨੇ ਅਪਰੋਚ ਕੀਤਾ ਤੇ ਅਸੀਂ ਜਦੋਂ ਵਰ ਲਾਈਕ ਸ਼ੋਰ, ਅਸੀਂ ਤੁਹਾਡੀ ਹੈਲਪ ਕਰਦੇ ਹਾਂ, ਵੀ ਕੀ ਤੁਹਾਨੂੰ ਹੈਲਪ ਚਾਹੀਦੀ ਆ। ਤੇ ਸਾਡੇ ਕੋਲ ਸਟੇਟ ਕਾਰ ਹੀ ਸੀਗੀ, ਤਾਂ ਕਹਿੰਦੇ ਵੀ ਇਹਨਾਂ ਨੂੰ ਹਸਪੀਟਲ ਡ੍ਰੌਪ ਆਫ ਕਰ ਦਿਓ, ਅਸੀਂ ਤੁਹਾਨੂੰ ਮਨੀ ਦਿੰਨੇ ਆ, ਇਦਾਂ ਕਰਦੇ ਆ।
ਹੂੰ ਹੂੰ ਹੂੰ। ਹੂੰ।
ਅਸੀਂ ਕਿਹਾ ਵੀ ਸਾਨੂੰ ਮਨੀ ਨਹੀਂ ਚਾਹੀਦੀ, ਬਟ ਸ਼ੋਰ ਅਸੀਂ ਤੁਹਾਡੀ ਹੈਲਪ ਕਰਦੇ ਹਾਂ।
ਹੂੰ।
ਅਸੀਂ ਚਲੋ ਐਜ਼ ਅ ਸਾਡਾ ਪ੍ਰੋਟੋਕਾਲ ਹੁੰਦਾ ਆ ਕਿ ਸਟੇਟ EMPLOYEES state ਕਾਰ ਦੇ ਵਿੱਚ ਤੁਸੀਂ ਸਿਰਫ ਸਟੇਟ EMPLOYEES ਹੀ ਕਵਰ ਹੁੰਨੇ ਆ, ਬਾਕੀ ਸਿਵਿਲੀਅਨਸ ਕਵਰ ਨਹੀਂ ਹੁੰਦੇ, ਐਜ਼ ਤੁਹਾਨੂੰ ਪਤਾ ਇੰਸ਼ੋਰੈਂਸ ਪਾਲਿਸੀਜ਼ ਆਪਣੀਆਂ ਜਿੱਦਾਂ ਹੁੰਦੀਆਂ ਸਾਰੀਆਂ ਯੂ ਐਸ ਦੇ ਵਿੱਚ।
ਠੀਕ ਹੈ। ਬਿਲ ਬਿਲਕੁਲ ਜੀ।
ਤੇ ਚਲੋ ਅਸੀਂ ਐਂਬੂਲੈਂਸ ਨੂੰ ਕਾਲ ਕੀਤੀ ਸੀ, ਆਪਦਾ ਪ੍ਰੋਟੋਕਾਲ ਫੋਲੋ ਕੀਤਾ ਸਾਰਾ।
ਹਾਂ ਹਾਂ।
ਐਂਬੂਲੈਂਸ ਨੇ ਕੋਈ ਸਾਨੂੰ ਐਸਟੀਮੇਟਡ ਟਾਈਮ ਨਹੀਂ ਦਿੱਤਾ ਕਿਉਂਕਿ ਫਰੀਵੇ ਸਾਰਾ ਬੈਕਅਪ ਹੋਇਆ ਹੋਇਆ ਸੀਗਾ।
ਹੂੰ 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 ਠੀਕ ਹੈ।
ਤੇ ਅਸੀਂ ਐਜ਼ ਆਮ ਅ ਰਜਿਸ ਮੈਂ ਵੀ ਰਜਿਸਟਰਡ ਨਰਸ, ਮੇਰੇ ਪਾਰਟਨਰ ਵੀ ਰਜਿਸਟਰਡ ਨਰਸ ਸੀਗੇ।
ਠੀਕ ਹੈ।
ਅਸੀਂ ਪਰਸਨ ਨੂੰ ਬੇਸਿਕ ਅਸੈਸ ਕੀਤਾ ਤਾਂ ਸਾਨੂੰ ਲੱਗਾ ਵੀ ਅਸੀਂ ਜ਼ਿਆਦਾ ਵੇਟ ਨਹੀਂ ਕਰ ਸਕਦੇ ਐਂਬੂਲੈਂਸ ਦੀ, ਕਿਉਂਕਿ ਉਹਨਾਂ ਦੇ ਅਮ, ਜਿਹੜਾ ਪਰਸਨ ਸੀਗਾ ਉਹਨਾਂ ਦੇ ਲਿਪਸ ਬਲੂ ਹੋ ਚੁੱਕੇ ਸੀਗੇ, ਉਹਨਾਂ ਦੇ ਈਅਰ ਬਲੀਡ ਤੇ ਬ੍ਰੇਨ ਸਮੈਸ਼ ਸੀਗਾ, ਉਹਨਾਂ ਦੀਆਂ ਬੋਨਸ ਬਾਹਰ ਨਿਕਲੀਆਂ ਹੋਈਆਂ ਸੀ, ਪ੍ਰੋਟਿਊਡ ਹੋ ਰਹੀਆਂ ਸੀਗੀਆਂ ਕਾਫੀ।
ਹੂੰ। ਵਾਓ ਵਾਓ।
ਮਤਲਬ ਉਹਨਾਂ ਦੀ ਕੰਡੀਸ਼ਨ ਇਹ ਸੀਗੀ ਕਿ ਵੇਟ ਨਹੀਂ ਕਰ ਸਕਦੇ ਸੀ ਆਪਾਂ।
ਇਹ ਸੈਮਾਈ ਇਹ ਸੈਮਾਈ ਟਰੱਕ ਦਾ ਡਰਾਈਵਰ ਸੀਗਾ ਜਿਹਦੇ ਨਾਲ ਵੱਜੇ ਸੀਗੇ, ਉਹਨਾਂ ਵਿੱਚੋਂ ਕੋਈ ਗੱਡੀ ਵਾਲੇ ਸੀਗੇ?
ਉਦੋਂ ਨਹੀਂ, ਉਹ ਐਕਚੁਅਲੀ ਕੀ ਹੋਇਆ, ਸਾਨੂੰ ਬਾਅਦ ਚ ਪਤਾ ਲੱਗਿਆ ਕਿ ਉਹ ਇੰਡੀਆ ਤੋਂ ਰੀਸੈਂਟਲੀ ਆਏ ਸੀਗੇ। ਉਸ ਟਾਈਮ ਸਾਨੂੰ ਨਹੀਂ ਸੀ ਪਤਾ ਕਿ ਉਹ ਇੰਡੀਅਨ ਆ।
ਅੱਛਾ। ਅੱਛਾ, ਉਹ ਅਪ- ਉਹ Punjabi ਮੂਲ ਦੇ ਸੀਗੇ ਕਿ?
Punjabi ਮੂਲ ਦੇ ਸੀਗੇ, ਹਾਂਜੀ। ਬਾਅਦ ਚੋਂ ਪਤਾ ਲੱਗਿਆ ਸਾਨੂੰ, ਉਦੋਂ ਨਹੀਂ ਦੇਖਿਆ ਸੀ।
ਅੱਛਾ। ਹਾਂ ਹਾਂ ਹਾਂ।
ਤਾਂ ਉਹ ਐਕਚੁਅਲੀ ਰੀਸੈਂਟਲੀ ਇੰਡੀਆ ਤੋਂ ਆਏ ਸੀ, ਬੇਕਰਸਫੀਲਡ ਹੀ ਸੀਗੇ ਤੇ ਆਪਣੇ ਕਜ਼ਨ ਨੂੰ ਕਹਿੰਦੇ ਕਿ ਮੈਂ ਘਰੇ ਬੋਰ ਹੋ ਰਿਹਾ ਤੇ ਚਲੋ ਮੈਂ ਤੁਹਾਡੇ ਨਾਲ ਚੱਲਦਾ ਆ।
ਓਕੇ।
ਬੇਕਰਸਫੀਲਡ ਤੋਂ ਚੱਲੇ ਤੇ ਘੰਟੇ ਬਾਅਦ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਉਹ ਸਿਰਫ ਰਾਈਡ ਕਰ ਰਹੇ ਸੀ ਟਰੱਕ ਦੇ ਵਿੱਚ।
ਹੂੰ। ਠੀਕ ਆ।
ਤੇ ਉਹਨਾਂ ਨੇ ਚਲੋ ਬੈਕ ਸੀਟ ਤੇ ਸਾਡੇ ਨਾਲ ਪਾਇਆ ਤੇ ਉਹਨਾਂ ਦੇ ਕਜ਼ਨ, I think ਤਾਇਆ ਜੀ ਦਾ ਬੇਟਾ ਨਾਲ ਸੀਗਾ, ਤੇ ਉਹਨਾਂ ਨੇ ਚਲੋ ਅਸੀਂ ਉਹਨਾਂ ਨੂੰ ਹਸਪੀਟਲ ਡ੍ਰੌਪ ਆਫ ਕਰਤਾ ਉੱਥੇ ਜਿਹੜਾ ਆਪਣਾ ਅਠਵੰਜਾ ਤੇ ਪੈਂਦਾ, ਉਹ ਸਿਰਫ ਐਮਰਜੈਂਸੀ ਸਰਵਿਸਿਜ਼ ਹੀ ਦਿੰਦੇ ਆ।
ਹੂੰ ਹੂੰ ਹੂੰ। ਠੀਕ ਹੈ।
ਤੇ ਉੱਥੇ ਅਸੀਂ ਡ੍ਰੌਪ ਆਫ ਕਰਕੇ ਚਲੋ ਅਸੀਂ ਉਹਨਾਂ ਨੂੰ ਆਪਦੇ ਕਾਰਡ ਦਿੱਤੇ ਉਹਨਾਂ ਦੇ ਕਜ਼ਨ ਨੂੰ, ਅਸੀਂ ਕਿਹਾ ਵੀ ਕੋਈ ਹੋਰ ਹੈਲਪ ਚਾਹੀਦੀ ਹੈ ਤੁਸੀਂ ਸਾਨੂੰ ਦੱਸ ਦਿਓ। ਉਹ ਕਹਿੰਦੇ ਵੀ ਨਹੀਂ, ਅਸੀਂ ਹਸਪੀਟਲ ਪਹੁੰਚ ਗਏ ਹਾਂ ਤੇ ਅਸੀਂ ਇਹ ਤੋਂ ਬਾਅਦ ਆਪਦਾ ਹੈਂਡਲ।
ਹੂੰ।
ਜਦੋਂ ਉਹਨਾਂ ਨੇ ਕਾਰ 'ਚ ਪਾਇਆ ਸੀ, ਮੈਂ ਉਦੋਂ ਨੋਟਿਸ ਕੀਤਾ ਕਿ ਉਹਨਾਂ ਦੇ ਕੜਾ ਪਾਇਆ ਹੋਇਆ। ਉਸ ਟਾਈਮ ਆਈ ਰਿਅਲਾਈਜ਼ ਕਿ ਆਪਣੇ Punjabi ਮੂਲ ਦੇ ਆ।
ਠੀਕ ਆ, ਓਕੇ।
ਫਿਰ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਪਤਾ ਲੱਗਿਆ ਵੀ ਹਾਂਜੀ, ਇੱਦਾਂ ਨਵੇਂ ਆਏ ਆ, ਸਿਚੁਏਸ਼ਨ ਆ, ਉੱਥੋਂ ਪਤਾ ਲੱਗਿਆ ਸਾਨੂੰ।
ਹੂੰ, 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 ਹੂੰ।
ਤੇ ਮੇਰੇ ਜਿਹੜੇ ਨਾਲ ਸੀਗੇ ਉਹ Punjabi ਮੂਲ ਦੇ ਨਹੀਂ ਹੈਗੇ, ਉਹ ਮੈਕਸੀਕਨ ਆ।
ਅੱਛਾ, ਠੀਕ ਹੈ ਜੀ।
ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਇਹਨਾਂ ਨੂੰ ਥੋੜਾ ਹੌਸਲਾ ਦਿਓ, ਆਪਾਂ ਚਲੋ ਇਹਨਾਂ ਨੂੰ ਜੋ ਕਰ ਸਕਦੇ ਹਾਂ। ਦਸ ਪੰਦਰਾਂ ਮਿੰਟ ਦੀ ਡਰਾਈਵ ਸੀਗੀ ਐਕਸੀਡੈਂਟ ਸੀਨ ਤੋਂ ਹਸਪੀਟਲ ਦੀ।
ਹੂੰ, ਹੂੰ, ਹੂੰ। ਹੂੰ, ਹੂੰ, ਹੂੰ।
ਤੇ ਚਲੋ ਅਸੀਂ ਡ੍ਰੌਪ ਆਫ ਕਰਕੇ ਤੇ ਅਸੀਂ ਵੀ ਵਾਪਸ ਆਫਿਸ ਪਹੁੰਚਣਾ ਸੀਗਾ ਕਿਉਂਕਿ ਔਨ ਡਿਊਟੀ ਸੀਗੇ ਅਸੀਂ ਉਸ ਟਾਈਮ ਤੇ।
ਠੀਕ ਹੈ। ਹਾਂ, ਹਾਂ।
ਤੇ ਹਸਪੀਟਲ ਅਸੀਂ ਉਹਨਾਂ ਨੂੰ ਡ੍ਰੌਪ ਆਫ ਕੀਤਾ ਤੇ ਅਸੀਂ ਚਲੋ ਜੌਬ ਤੇ ਰਿਪੋਰਟ ਕੀਤਾ। ਤੇ ਥੋੜਾ ਜਿਹਾ ਤਾਂ ਤੁਹਾਨੂੰ ਪਤਾ ਜੌਬ ਤੇ ਹੁੰਦਾ ਹੀ ਆ ਵੀ ਤੁਸੀਂ ਇੰਸ਼ੋਰੈਂਸ ਕਵਰ ਨਹੀਂ ਹੈਗੀ, ਰਿਪੋਰਟ ਇਨਸੀਡੈਂਟ ਸਾਰੀਆਂ ਚਲੋ ਹੋ ਗਈਆਂ, ਰਿਪੋਰਟਿੰਗ ਡਨ ਹੋਈ।
ਕਰਨੀਆਂ ਪੈਂਦੀਆਂ। ਹੂੰ, ਹੂੰ।
ਉਸ ਤੋਂ ਬਾਅਦ ਫਿਰ ਮੈਂ ਘਰ ਆ ਕੇ ਫੈਮਿਲੀ ਨਾਲ ਸ਼ੇਅਰ ਕੀਤਾ ਕਿ ਅੱਜ ਆਹ ਸਿਚੁਏਸ਼ਨ ਹੋਈ। ਕਹਿੰਦੇ ਵੀ ਤੁਸੀਂ ਚਲੋ ਉਹਨਾਂ ਨੂੰ ਫਾਲੋ ਅਪ ਕਰੋ, ਕੀ ਹੋਇਆ। ਤੇ ਫਾਲੋ ਅਪ ਕੀਤਾ, ਫਿਰ ਉਹਨਾਂ ਨੇ ਸਾਨੂੰ ਦੱਸਿਆ ਕਿ ਡਾਕਟਰਸ ਨੇ ਕਿਹਾ ਸੀ ਜੇ ਵੀ ਦੋ ਤਿੰਨ ਮਿੰਟ ਹੋਰ ਨਾ ਪਹੁੰਚਦੇ then he would have passed away.
ਹੂੰ। ਓ ਵਾਓ!
ਤੇ ਜਦੋਂ ਅਸੀਂ ਡ੍ਰੌਪ ਆਫ ਕੀਤਾ, ਨੋਟਿਸ ਅਸੀਂ ਉਦੋਂ ਕੀਤਾ ਕਿ ਐਂਬੂਲੈਂਸ ਹਲੇ ਹਸਪੀਟਲ ਹੀ ਸੀਗੀ, ਉਹਨਾਂ ਨੂੰ ਮਤਲਬ ਰਸਤਾ ਹੀ ਨਹੀਂ।
ਅਜੇ ਅਜੇ ਜਦੋਂ ਤੁਸੀਂ ਕਾਲ ਕਰ ਚੁੱਕੇ ਹੋਏ ਸੀ, ਅਜੇ ਕੁਛ ਉਹ ਤੁਰੇ ਵੀ ਨਹੀਂ ਸੀ ਅਜੇ ਉੱਥੋਂ।
ਨਹੀਂ, ਕਿਉਂਕਿ ਉਹਨਾਂ ਨੂੰ ਜਦੋਂ ਅਸੀਂ ਅਮ ਅਠਵੰਜਾ ਤੋਂ ਉਤਰੇ, ਬੇਕਰਸਫੀਲਡ ਪਹੁੰਚੇ ਆ, ਅਠਵੰਜਾ ਸਾਰਾ ਬੈਕਅਪ ਸੀ, ਮਲਟੀਪਲ ਐਕਸੀਡੈਂਟਸ ਸੀਗੇ ਤੇ ਐਂਬੂਲੈਂਸ ਹਲੇ ਹਸਪੀਟਲ ਹੀ ਸੀ, ਉਹਨਾਂ ਕੋਲ ਰਸਤਾ ਹੈ ਨਹੀਂ ਸੀ ਪਹੁੰਚਣ ਦਾ।
ਇਹ ਇਹ ਤਿਹਾ ਇਹ ਟਿਹਾਚਪੀ ਦੇ ਵਿੱਚ ਸੀਗਾ ਜਿਹੜਾ ਹਸਪੀਟਲ ਸੀਗਾ, ਐਮਰਜੈਂਸੀ ਹਸਪੀਟਲ, ਅੱਛਾ।
ਹਾਂਜੀ। ਹਾਂਜੀ, ਟਿਹਾਚਪੀ ਦੇ ਵਿੱਚ ਆ ਤੇ ਉਹ ਸਿਰਫ ਐਮਰਜੈਂਸੀ ਸਰਵਿਸਿਜ਼ ਦਿੰਦੇ ਆ, ਉਹਨਾਂ ਕੋਲ ਕੋਈ ਸਪੈਸ਼ਲਾਈਜੇਸ਼ਨ ਹੈ ਨਹੀਂ।
ਸੋ ਸੋ ਉੱਥੋਂ ਦਸ ਪੰਦਰਾਂ ਦਸ ਪੰਦਰਾਂ ਮੀਲ ਦੂਰ ਸੀ ਜਾਂ ਘੱਟ ਸੀ ਜਾਂ ਵੱਧ ਸੀ, ਜਿੱਥੋਂ ਇਹ ਜਿਹੜਾ ਇੰਸੀਡੈਂਟ ਤੋਂ?
ਅਮ ਆਈ ਮੀਨ ਸਨੋ ਕਰਕੇ ਸਾਨੂੰ ਦਸ ਪੰਦਰਾਂ ਮਿੰਟ ਦੀ ਡਰਾਈਵ ਲੱਗ ਗਈ ਕਿਉਂਕਿ ਸਨੋ ਬਹੁਤ ਜ਼ਿਆਦਾ ਸੀਗੀ।
ਮੇਬੀ ਘੱਟ ਘੱਟ ਹੋਵੇ, ਠੀਕ ਆ।
ਹਾਂਜੀ, ਮਾਈਲੇਜ ਤਾਂ ਘੱਟ ਹੋਊਗੀ, ਪਰ ਸਨੋ ਕਰਕੇ ਥੋੜਾ ਇੱਕ ਉਹ ਇਨਸੀਡੈਂਟ ਸੀਗਾ ਤਾਂ ਬਹੁਤ ਕੇਅਰਫੁਲੀ ਡਰਾਈਵ ਕਰਨਾ ਪਿਆ ਸਾਨੂੰ ਥੋੜਾ ਜਿਹਾ ਹਨਾ, ਤਾਂ ਇੰਨਾ ਟਾਈਮ ਲੱਗ ਗਿਆ।
ਹੂੰ, ਹੂੰ। ਹੂੰ, ਹੂੰ, ਹੂੰ। ਬਿਲਕੁਲ। ਹੂੰ, ਹੂੰ, ਹੂੰ। ਤੁਸੀਂ ਕੋਈ ਤੁਸੀਂ ਉਸ ਟਾਈਮ ਦੇ ਉੱਤੇ ਜਦ ਅ, ਜਦੋਂ ਤੁਸੀਂ ਉਹਨਾਂ ਨੂੰ ਹੈਲਪ ਕਰ ਰਹੇ ਸੀ ਛੱਡਣ ਤੋਂ ਪਹਿਲਾਂ, ਤੁਸੀਂ ਕੋਈ ਹੋਰ ਪ੍ਰੋਸੀਜਰ ਵੀ ਉਹਨਾਂ ਦੇ ਉੱਤੇ ਕੁਛ ਕੀਤਾ, ਕੋਈ ਸੱਟ-ਸੁੱਟ ਬੰਨੀ ਜਾਂ ਕੁਛ ਏਦਾਂ ਦੀ ਚੀਜ਼ ਵੀ ਕੁਛ ਕੀਤੀ?
ਅ, ਨਹੀਂ, ਉਹਨਾਂ ਦੇ ਮਤਲਬ ਇੰਟਰਨਲ ਇੰਜਰੀਜ਼ ਜ਼ਿਆਦਾ ਸੀਗੀਆਂ ਤੇ ਆਊਟਸਾਈਡ ਇੰਜਰੀਜ਼ ਇੰਨੀਆਂ ਨਹੀਂ।
ਜ਼ਿਆਦਾ ਸੀਗੀਆਂ ਜ
ਮਤਲਬ ਉਹਨਾਂ ਨੂੰ ਜੋ ਦੇਖਿਆ ਬੋਨ ਪ੍ਰੋਟਿਊਡਿੰਗ ਸੀਗੀਆਂ, ਈਅਰ ਬਲੀਡ ਸੀਗੀਆਂ, ਤਾਂ ਉਹ ਇੱਥੋਂ ਇੱਥੋਂ ਸੀਗੀਆਂ, ਉਹਨਾਂ ਦੇ ਸਟਮਕ ਤੋਂ ਦੇਖ ਰਹੀਆਂ ਸੀ, ਉਹਨਾਂ ਦੇ ਲੈਗਸ ਤੋਂ, ਹਾਂਜੀ।
ਕਿ ਕਿੱਥੋਂ ਬਾਂਹ ਬਾਂਹ ਤੋਂ ਜਾਂ ਲੱਤ ਤੋਂ, ਕਿੱਥੋਂ? ਅੱਛਾ, ਗੁੱਟ ਕੁ ਤੋਂ। ਰਿਬਸ ਵਗੈਰਾ।
ਸੋ ਪਤਾ ਲੱਗ ਰਿਹਾ ਸੀਗਾ ਵੀ ਇੰਟਰਨਲ ਇੰਜਰੀਜ਼ ਜ਼ਿਆਦੇ ਆ, ਬਾਹਰੋਂ ਜਿੱਦਾਂ ਤੁਸੀਂ ਆਪਣੇ ਹੁੰਦਾ ਕਿ ਲੱਤ ਚੋਂ ਬਲੀਡ ਹੋ ਰਹੀ ਹੈ, ਆਊਟ ਬਲੀਡ ਨਹੀਂ ਸੀ ਹੈਗੀ ਉਹਨਾਂ ਦੇ।
ਹੂੰ। ਹਾਂ, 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 ਹਾਂ।
ਥੋੜਾ ਜਿਹਾ ਇਹ ਸੀਗਾ ਵੀ ਠੰਡ ਜ਼ਿਆਦਾ ਕਰਕੇ ਖੂਨ ਜੰਮ ਚੁੱਕਿਆ ਸੀਗਾ।
ਓਕੇ। ਵੀ ਹਾਈਪਰਥਰਮੀਆ ਨਾ ਹੋ ਜਾਵੇ।
ਹਾਂਜੀ, ਹਾਈਪੋਥਰਮੀਆ ਨਾਲ ਖੂਨ ਜੰਮ ਚੁੱਕਿਆ ਸੀ ਆਲਰੇਡੀ।
ਹੂੰ।
ਸੋ ਆਊਟਸਾਈਡ ਤੋਂ ਅਸੀਂ ਉਹਨਾਂ ਨੂੰ ਕੋਈ ਟਰੀਟਮੈਂਟ ਦੇ ਨਹੀਂ ਸੀ ਸਕਦੇ।
ਹੂੰ।
ਤੇ ਇੱਕ ਸਾਡੀ ਜੌਬ ਥੋੜੀ ਜਿਹੀ ਇੱਦਾਂ ਦੀ ਆ ਵੀ ਸਾਨੂੰ ਸੀਪੀਆਰ ਵਗੈਰਾ ਦੀ ਟ੍ਰੇਨਿੰਗ ਆ ਜਿਹੜੀ ਜ਼ਿਆਦਾ ਰੱਖਣੀ ਨਹੀਂ ਪੈਂਦੀ ਹੈਗੀ, ਕਿਉਂਕਿ ਅਸੀਂ ਬੈੱਡ ਸਾਈਡ ਨਰਸਿੰਗ ਨਹੀਂ ਕਰਦੇ ਹੈਗੇ, ਸਾਡਾ ਕੰਮ ਜ਼ਿਆਦਾ ਪੇਪਰ ਵਰਕ ਦਾ ਹੁੰਦਾ।
ਠੀਕ ਹੈ। ਓਕੇ। ਪੇਪਰ ਵਰਕ ਦਾ ਹੁੰਦਾ।
ਸੋ ਸਾਡੇ
ਪਰ ਤੁਸੀਂ ਰਜਿਸਟਰਡ ਨਰਸ ਆ, ਤੁਸੀਂ ਉਹ ਉਹ ਰੈਕੋਗਨਾਈਜ਼ ਕੀਤਾ ਵੀ ਲਾਈਕ ਸਿਚੁਏਸ਼ਨ ਵੈਰੀ ਕ੍ਰਿਟੀਕਲ ਆ।
ਅ, ਹਾਂਜੀ, ਕਿਉਂਕਿ ਸਾਡਾ ਬੇਸਿਕਲੀ because ਅਸੀਂ ਪਹਿਲਾਂ ਕੰਮ ਕਰਦੇ ਰਹੇ ਹਾਂ ਬੈੱਡ ਸਾਈਡ ਤੋਂ, ਸਾਨੂੰ ਪਤਾ, ਨੌਲੇਜ ਤਾਂ ਹੈਗੀ ਆ, ਪਰ ਅਸੀਂ ਹੁਣ ਸਾਡੀ ਜੌਬ ਇਹ ਆ ਜਿਹੜੀ ਅਸੀਂ ਸਿਰਫ ਪੇਪਰ ਵਰਕ ਦੀ ਜੌਬ ਕਰਦੇ ਹਾਂ, ਅਸੀਂ ਰਿਕੁਆਇਰਡ ਨਹੀਂ ਹੈਗੇ ਬੈੱਡ ਸਾਈਡ ਨਰਸਿੰਗ ਲਈ।
ਹੂੰ, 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 ਹੂੰ। ਹੂੰ, ਠੀਕ ਆ।
ਸੋ ਤਾਂ ਕਰਕੇ ਉਹ ਉਹ ਚੀਜ਼।
ਅੱਛਾ, ਤੁ ਤੁਹਾਡੇ ਮਨ 'ਚ ਉਦੋਂ ਕੀ ਆਇਆ ਜਦੋਂ ਦੇਖਿਆ ਵੀ ਤੁਸੀਂ ਰੁਕੋ ਨਹੀਂ ਤਾਂ ਦੇਖੋ ਸਾਰੇ ਜਾਣੇ ਟਰੈਵਲ ਕਰਦੇ, ਮੈਂ ਵੀ ਆ, ਹੋਰ ਬਹੁਤ ਸਾਰੇ ਆਪਣੇ ਸੁਣਨ ਵਾਲੇ, ਦੇਖਣ ਵਾਲੇ, ਆਪਾਂ ਐਕਸੀਡੈਂਟ ਦੇਖਦੇ ਆ, ਹੁੰਦੇ ਆ, ਉਦੋਂ ਤਾਂ ਬੰਦੇ ਨੂੰ ਇਹ ਮਨ 'ਚ ਹੁੰਦਾ ਯਾਰ ਮਸਾਂ ਟ੍ਰੈਫਿਕ 'ਚੋਂ ਨਿਕਲੇ, ਚੱਲ ਜਲਦੀ ਜਲਦੀ ਗੱਡੀ ਭਜਾਓ ਤੇ ਜਿਹੜਾ ਇੱਥੋਂ ਨਿਕਲੀਏ। ਤੁਹਾਡੇ ਮਨ 'ਚ ਉਦੋਂ ਕੀ ਆਇਆ ਜਾਂ ਤੁਹਾਡੇ ਜਾਂ ਤੁਹਾਡੇ ਨਾਲ ਜਿਹੜੇ ਸੀਗੇ ਕੀ ਮਨ 'ਚ ਆਇਆ ਵੀ ਤੁਸੀਂ ਰੋਕ ਕੇ ਦੇਖੀਏ?
ਇੱਕ ਤਾਂ ਆਪਾਂ ਸਿੱਖ ਹਾਂ, ਆਪਣੀ ਇਨਸਾਨੀਅਤ ਆਪਾਂ ਨੂੰ ਗੁਰੂਆਂ ਨੇ ਇਹੀ ਸਿਖਾਇਆ ਵੀ ਹਰ ਇੱਕ ਦੀ ਮਦਦ ਕਰੋ, ਪਹਿਲੀ ਗੱਲ ਤਾਂ ਇਹ ਆ ਹਨਾ, ਜਿਹੜੀ ਕਿ ਮੈਂ ਸੋਚੀ, ਮੇਰੇ ਨਾਲ ਦੇ ਸੀਗੇ ਉਹਨਾਂ ਨੇ ਵੀ ਇਹੀ ਸੋਚਿਆ ਵੀ ਇਨਸਾਨੀਅਤ ਆ।
ਬਿਲਕੁਲ। ਹੂੰ, ਹੂੰ।
ਦੂਜੀ ਗੱਲ ਆਪਾਂ ਨਰਸਸ ਆ, ਸਾਡੀ ਟ੍ਰੇਨਿੰਗ ਇਹ ਆ ਵੀ ਆਪਾਂ ਨੂੰ ਕਰਨਾ ਪੈਣਾ।
ਹੂੰ।
ਮਤਲਬ ਅਸੀਂ ਹੋਰ ਵੀ ਕਰਨਾ ਚਾਹੁੰਦੇ ਸੀ, ਹੋਰ ਲੋਕਾਂ ਦੀ ਵੀ ਮਦਦ ਕਰਨਾ ਚਾਹੁੰਦੇ ਸੀ, ਪਰ ਸਾਡੇ ਕੋਲ ਇੱਕ ਤਾਂ ਆਪਸ਼ਨਸ ਹੈ ਨਹੀਂ ਸੀਗੇ ਤੇ ਰਿਸੋਰਸਸ ਸਾਡੇ ਕੋਲ ਨਹੀਂ ਸੀ ਵੀ ਅਸੀਂ ਜਿੰਨਾ ਕਰ ਸਕਦੇ ਸੀਗੇ।
ਹੂੰ। ਹੂੰ। ਲਿਮਿਟਿਡ ਸੀਗੇ।
ਹਾਂਜੀ, ਕਿਉਂਕਿ ਜੇ ਅਸੀਂ ਵਾਪਸ ਜਾਂਦੇ ਸੀਗੇ, ਪ੍ਰੋਬਲਮ ਇਹ ਸੀ ਅਸੀਂ ਖੁਦ ਸਟਕ ਹੁੰਦੇ ਸੀ ਤੇ ਅਸੀਂ ਵੀ ਨਹੀਂ ਸੀ ਬਚਣਾ ਹੈਗਾ।
ਹੂੰ। ਹੂੰ, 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 ਹੂੰ।
ਸੋ ਅਸੀਂ ਓਨਾ ਹੀ ਕਰ ਸਕਦੇ ਸੀ ਜਿੰਨਾ ਸਾਡੇ ਕੋਲੇ ਸੀਗਾ ਉਸ ਟਾਈਮ ਤੇ।
ਹੂੰ।
ਸੋ ਮੇਰਾ ਮੈਂ ਚਾਹੁੰਦੀ ਵੀ ਆਪਾਂ ਨੂੰ ਸਾਰਿਆਂ ਨੂੰ ਕਰਨਾ ਚਾਹੀਦਾ ਹੈ, ਆਪਣੇ ਗੁਰੂਆਂ ਦਾ ਮੈਸੇਜ ਯਾਦ ਰੱਖਣਾ ਚਾਹੀਦਾ ਵੀ ਕਰੋ ਜੋ ਕਰ ਸਕਦੇ ਆ।
ਸਰਬੱਤ ਦਾ ਭਲਾ।
ਹਾਂਜੀ, ਭਲਾ ਕਰਨਾ।
ਹੂੰ।
ਹੁਣ ਉਹ ਇਨਸਾਨ ਮਤਲਬ ਚਲੋ ਸ਼ਾਇਦ ਰੱਬ ਨੇ ਸਾਨੂੰ ਉਸ ਟਾਈਮ ਉੱਥੇ ਪਹੁੰਚਾਇਆ ਹਨਾ।
ਤੁਸੀਂ ਉਹਨਾਂ ਲਈ ਫਰਿਸ਼ਤਿਆਂ ਵਾਂਗੂ ਪਹੁੰਚੇ ਜੀ, ਦੇ ਫਰਿਸ਼ਤਿਆਂ ਵਾਂਗੂ ਪਹੁੰਚੇ ਆ, ਬਿਲਕੁਲ।
ਖਣੀ ਹਾਂਜੀ, ਤੇ ਮਤਲਬ ਸਾਡੇ ਹੱਥੋਂ ਲਿਖਿਆ ਸੀ ਬਾਬਾ ਜੀ ਸਾਨੂੰ ਲੈ ਕੇ ਪਹੁੰਚੇ ਉੱਥੇ ਹਨਾ।
ਕਿਆ ਬਾਤ ਹੈ, ਕਿਆ ਬਾਤ।
ਖਣੀ ਨਹੀਂ ਜੇ ਉਹਨਾਂ ਲਈ ਨਾ ਪਹੁੰਚਦੇ ਅਸੀਂ ਸ਼ਾਇਦ ਉਹ ਐਕਸੀਡੈਂਟ ਦਾ ਹਿੱਸਾ ਹੁੰਦੇ। You never know ਹਨਾ।
ਹੂੰ, ਕੁਛ ਵੀ ਹੋ ਸਕਦਾ ਸੀਗਾ, ਹਾਂਜੀ, ਬਿਲਕੁਲ।
ਤੇ ਉਹਨਾਂ ਦੇ ਕਰਮਾਂ ਨੂੰ ਅਸੀਂ ਬਚ ਗਏ। ਉਦੋਂ ਬਾਅਦ ਫਿਰ ਮੈਂ ਉਹਨਾਂ ਨੂੰ ਫਾਲੋ ਅਪ ਕੀਤਾ, ਉਹਨਾਂ ਨੇ I think ਦੋ ਵਾਰੀ ਉਹਨਾਂ ਨੂੰ ਡਿਫਰੈਂਟ ਹਸਪੀਟਲ ਸਪੈਸ਼ਲਾਈਜ਼ਡ 'ਚ ਸ਼ਿਫਟ ਕੀਤਾ ਤੇ ਹੀ ਸਰਵਾਈਵ।
ਹੂੰ। ਅ, ਏਅਰਲਿਫਟ ਵੀ ਕਹਿੰਦੇ ਕਰਨਾ ਪਿਆ ਸੀਗਾ ਇੱਕ ਵਾਰੀ ਤਾਂ ਹੂੰ।
ਹਾਂਜੀ, ਉਹਨਾਂ ਨੂੰ ਉੱਥੋਂ ਕੀਤਾ ਬੇਕਰਸਫੀਲਡ, ਫਿਰ ਇੱਥੋਂ ਗਾਂਹ ਏਅਰਲਿਫਟ ਕੀਤਾ ਤੇ ਸਰਵਾਈਵਡ। ਉਹਨਾਂ ਦੀ ਬਹੁਤ ਵਧੀਆ ਫੁੱਲੀ ਰਿਕਵਰੀ ਹੋ ਗਈ, ਹੁਣ ਉਹ ਜੌਬ ਕਰ ਰਹੇ ਆ ਐਲਏ 'ਚ।
ਹੋ ਤੁਸੀਂ ਮਿਲੇ ਉਹਨਾਂ ਨੂੰ ਬਾਅਦ ਦੇ ਵਿੱਚ?
ਨਹੀਂ, ਮਿਲਣ ਦਾ ਸਬੱਬ ਨਹੀਂ ਬਣਿਆ। ਉਹ ਐਲਏ ਜੌਬ ਕਰ ਰਿਹਾ, ਪਰ ਉਹਦੀ ਫੈਮਿਲੀ ਮਿਲੀ, ਬਹੁਤ ਵਧੀਆ, ਬਹੁਤ ਖੁਸ਼ ਆ।
ਅੱਛਾ। ਉਹਨਾਂ ਦੀ ਫੈਮਿਲੀ ਵੱਲ ਤੁ ਤੁਹਾਡੇ ਮਤਲਬ ਸ਼ਹਿਰ ਦੇ ਵੀ ਤੁਹਾਡੇ ਦੇ ਹੀ ਸੀਗੇ ਨਾ ਜਦੋਂ ਉਹ ਆਏ ਆਏ ਸੀਗੇ, ਹਾਂਜੀ।
ਹਾਂਜੀ। ਹਾਂਜੀ, ਉਦੋਂ ਸੀਗੇ, ਫਿਰ ਉਹ ਥੋੜਾ ਡਾਕੂਮੈਂਟਸ ਕਰਕੇ ਇੱਥੋਂ ਮੂਵ ਹੋ ਗਏ।
ਤੁ ਤੁਸੀਂ ਨਾਂ ਦੱਸ ਸਕਦੇ ਹੋ ਉਹਨਾਂ ਦਾ?
ਨਹੀਂ ਜੀ, ਹਿੱਪਾ ਕਰਕੇ ਮੈਂ ਦੱਸ ਨਹੀਂ ਸਕਦੀ।
ਨਾਂ ਨਹੀਂ ਦੱਸ ਸਕ ਠੀਕ ਹੈ, ਓਕੇ।
ਹਾਂਜੀ।
I think ਥੋੜ੍ਹੀਆਂ ਸਟੇਟ ਦੀਆਂ ਰੈਗੂਲੇਸ਼ਨ ਸ਼ਾਇਦ ਇੱਦਾਂ ਦੀਆਂ ਜਿਹੜੀਆਂ ਉਹ ਕਰਦੀਆਂ ਆ।
ਹਾਂਜੀ। ਹਾਂਜੀ, ਹਾਂਜੀ।
ਚਲੋ ਕੋਈ ਨਹੀਂ, ਪਰ ਜਿਹੜੇ ਵੀ ਅ, ਅ, ਉਹ ਵੀਰ ਜੀ ਸੀਗੇ ਤਾਂ ਉਹ ਡੈਫੀਨੇਟਲੀ ਜਪਪ੍ਰੀਤ ਭੈਣ ਜੀ ਨੂੰ ਆ ਕੇ ਜ਼ਰੂਰ ਮਿਲਿਓ ਜੀ, ਜੇ ਤੁਸੀਂ ਆਹ ਦੇਖ ਰਹੇ ਆ, ਅ, ਉਹਨਾਂ ਦਾ thank you ਕਰੋ।
ਹਾਂਜੀ।
ਮਿਸ ਨਾਲ ਤੁਹਾਡੇ ਮੈਨੂੰ ਲੱਗਦਾ ਅ, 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 ਸੈਂਡੋਵਾਲ ਅ, ਜਿਹੜੇ ਸੀਗੇ ਨਾਲ।
ਅ, ਐਰਿਕ ਐਰਿਕ ਸੈਂਡੋਵਾਲ, ਹਾਂਜੀ।
ਹਾਂਜੀ, ਉਹ ਨਾਲ ਸੀਗੇ, ਸੋ ਦੋਨਾਂ ਭੈਣਾਂ ਦਾ ਵਿਸ਼ੇਸ਼ ਤੌਰ ਦੇ ਉੱਤੇ ਉਹ ਉਹ ਅ, ਸੌਰੀ ਉਹ ਮਿਸਟਰ ਸੀਗੇ ਸ਼ਾਇਦ, ਰਾਈਟ?
ਹਾਂਜੀ, ਉਹ ਮਿਸਟਰ ਸੀਗੇ, ਹਾਂਜੀ।
ਹਾਂਜੀ, ਹਾਂਜੀ, ਉਹਨਾਂ ਦਾ ਇਹਨਾਂ ਭੈਣ ਭਰਾਵਾਂ ਦਾ ਜ਼ਰੂਰ ਧੰਨਵਾਦ ਜਿਹੜਾ ਵਿਸ਼ੇਸ਼ ਤੌਰ ਤੇ ਕਰਿਓ ਵੀ ਅ, ਫਿਰ ਵੀ ਪ੍ਰੋਟੋਕੋਲ ਨੂੰ ਸਾਈਡ ਤੇ ਰੱਖ ਕੇ, ਇਨਸਾਨੀਅਤ ਨੂੰ ਮੂਹਰੇ ਰੱਖ ਕੇ, ਗੁਰੂ ਦੇ ਹੁਕਮ ਨੂੰ ਦੇਖਦੇ ਹੋਏ ਉਹ ਉਹਨਾਂ ਨੇ ਤੁਹਾਡੀ ਜਿਹੜੀ ਉਹ ਮਦਦ ਕੀਤੀ ਤੇ ਅੱਜ ਤੁਸੀਂ ਇਸ ਅ, ਜੀਵਨ ਜਿਹੜਾ ਉਹ ਤੁਸੀਂ ਜੀ ਰਹੇ ਆ। ਸੋ thank you ਆ ਤੁਹਾਡਾ। ਅੱਛਾ, ਤੇ ਫਿਰ ਇਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਫਿਰ ਕਦੋਂ ਪਤਾ ਲੱਗਾ ਵੀ ਇਹ ਮੈਡਲ ਆਫ ਵੈਲਰ ਦੇ ਲਈ ਤੁਹਾਨੂੰ ਰੈਕੋਗਨਾਈਜ਼ ਕੀਤਾ ਗਿਆ ਆ? ਕਿਉਂਕਿ ਦਸ ਬਾਰਾਂ, ਇਸ ਵਾਰ ਤੇਰਾਂ ਜਾਣਿਆਂ ਨੂੰ ਜਿਹੜਾ ਉਹ ਮਿਲਿਆ ਆ। ਸੋ ਤੁਹਾਨੂੰ ਕਦੋਂ ਪਤਾ ਲੱਗਾ ਸੀਗਾ ਵੀ ਤੁਹਾਡੀ ਇਸ ਚੀਜ਼ ਦੇ ਲਈ ਅ, ਜਿਹੜਾ ਮੈਡਲ ਆਫ ਵੈਲਰ ਤੁਹਾਨੂੰ ਮਿਲਣਾ ਹੈ?
ਸਾਨੂੰ ਆ April ਦੇ ਵਿੱਚ ਦੱਸਿਆ ਗਿਆ।
ਅੱਛਾ, April ਦੇ ਵਿੱਚ।
ਦੋ ਸਾਲ ਬਾਅਦ, ਹਾਂਜੀ।
ਕੀ ਕੀ ਕੋਈ ਇਸ ਕੀ ਕੋਈ ਇਸ ਦੇ ਲਈ ਅ, ਮਹਿਕਮੇ ਵੱਲੋਂ ਘੱਲਿਆ ਜਾਂਦਾ ਆ ਜਾਂ ਕੋਈ ਅ, ਇਸ ਦੇ ਲਈ ਤੁਹਾਨੂੰ ਅ, ਉੱਥੇ ਕੋਈ ਲਿਖ ਕੇ ਘੱਲਿਆ ਜਾਂਦਾ ਜਾਂ ਆਟੋਮੈਟਿਕਲੀ ਇਹ ਕਿ ਕਿੱਦਾਂ ਹੁੰਦਾ, ਪ੍ਰੋਸੈਸ ਕੀ ਹੁੰਦਾ ਇਹਦਾ?
ਸੋ ਇਹਦੇ ਲਈ ਤੁਸੀਂ ਇੱਕ ਤਾਂ California ਮਤਲਬ ਡਿਪਾਰਟਮੈਂਟ ਦੇ EMPLOYEES ਚਾਹੀਦੇ ਹੋ, ਜਿਵੇਂ ਹੁਣ ਸਟੇਟ EMPLOYEES ਆ। ਇਹਦੇ ਵਿੱਚ ਹੁਣ ਕੁਛ ਅਸੀਂ ਸੀ ਡੀ ਪੀ ਐਚ ਦੇ ਅਸੀਂ ਦੋ ਜਾਣੇ ਸੀਗੇ, ਸੋ ਅਸੀਂ ਦੋ ਹੀ ਆ ਜਿਨ੍ਹਾਂ ਨੇ California Department of Public Health ਚ ਮਿਲਿਆ ਆ।
ਹਾਂਜੀ। ਠੀਕ ਆ।
ਕੁਛ ਕੈਲਟ੍ਰਾਨ ਦੇ EMPLOYEES ਆ। ਇਹ ਮੇਨਲੀ ਤਾਂ ਆਰਮੀ ਦਾ ਅਵਾਰਡ ਆ, ਜਿਹੜੇ ਆਰਮੀ EMPLOYEES ਨੂੰ ਮਿਲਦਾ ਆ।
ਹੂੰ, ਹੂੰ, ਹੂੰ।
ਕੁਛ ਸਾਡੇ ਨਾਲ ਸੀਗੇ ਸੀ ਐਚ ਪੀ ਦੇ, ਉਹਨਾਂ ਨੂੰ ਮਿਲਦਾ ਆ।
ਹੂੰ, ਹੂੰ। ਉਹਨਾਂ ਨੂੰ ਮਿਲਿਆ, very good.
ਹਾਂਜੀ, ਮੇਨਲੀ ਇਹ ਹੀਰੋਇਜ਼ਮ ਦਾ ਅਵਾਰਡ ਆ ਵੀ ਜਿਹੜਾ ਤੁਹਾਡੀ ਜੌਬ ਰਿਕੁਆਇਰ ਨਹੀਂ ਕਰਦੀ, ਤੁਸੀਂ ਉਹਦੇ ਤੋਂ above and beyond services ਕਰਦੇ ਆ।
Above and beyond. ਬਿਲਕੁਲ, ਬਿਲਕੁਲ।
ਹਾਂਜੀ, ਸੋ ਜਿਹੜਾ ਤੁਹਾਨੂੰ ਲੋੜ ਨਹੀਂ ਪਰ ਤੁਸੀਂ ਮਤਲਬ ਬੇਸਿਕਲੀ ਇਨਸਾਨੀਅਤ ਲਈ ਕਰਦੇ ਆ, ਜੋ ਆਪਣੇ ਗੁਰੂਆਂ ਨੇ ਸਿਖਾਇਆ ਆ, ਉਹੀ ਚੀਜ਼ ਆ।
ਇਨਸਾਨੀਅਤ ਲਈ। ਜੋ ਆਪਾਂ ਨੂੰ ਕਿ ਬਿਲਕੁਲ।
ਹਾਂਜੀ, ਸੋ ਉਹ ਹੀ ਆ।
ਨਹੀਂ, ਬਹੁਤ ਬਹੁਤ ਖੁਸ਼ੀ ਵਾਲੀ ਗੱਲ ਆ ਭੈਣ ਜੀ, ਤੇ ਤੁਸੀਂ ਬਹੁਤ ਮੋਟੀਵੇਸ਼ਨਲ ਜਿਹੜੀ ਗੱਲ ਦੱਸੀ ਆ, ਇਨਸਪਾਇਰ ਕਰਨ ਵਾਲੀ ਗੱਲ ਦੱਸੀ ਆ, ਤੇ ਸਾਰਿਆਂ ਦੇ ਦਿਲਾਂ ਦੇ ਵਿੱਚ ਇੱਕ ਹਲੂਣਾ ਵੀ ਨਾਲ ਦਿੱਤਾ ਆ ਵੀ ਗੁਰੂਆਂ ਵੱਲੋਂ ਦਿੱਤੀ ਗਈ ਆਪਾਂ ਨੂੰ ਜੋ ਸਮਝ ਆ, ਇਨਸਾਨੀਅਤ ਨੂੰ ਜਿਹੜਾ ਮੁੱਖ ਰੱਖਦੇ ਹੋਏ ਜਿੱਥੇ ਕਿਤੇ ਵੀ ਮਦਦ ਦੀ ਜਿਹੜੀ ਉਹ ਲੋੜ ਆ, ਉਸ ਦੇ ਲਈ ਅੱਗੇ ਆਓ। ਤੁਹਾਡੇ ਅ, ਦੁਆਰਾ ਵਧਾਏ ਗਏ ਦੋ ਕਦਮ ਉਹ ਕਿਸੇ ਦੀ ਜਾਨ ਜਿਹੜੀ ਉਹ ਬਚਾ ਸਕਦੇ ਆ, ਜਿਸ ਤਰੀਕੇ ਦੇ ਨਾਲ ਤੁਸੀਂ ਤੇ ਤੁਹਾਡੇ ਸਾਥੀ ਨੇ ਅ, ਉਸ ਟਾਈਮ ਦੇ ਉੱਤੇ ਇਹ ਇਹਨਾਂ ਜਿਹੜੇ ਸਿੰਘ ਸਾਹਿਬ ਦੀ ਜਿਹੜੀ ਉਹ ਜਾਨ ਜਿਹੜੀ ਉਹ ਬਚਾਈ ਆ। ਸੋ ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਤੁਸੀਂ ਆਪਣੇ ਅ, ਕੀਮਤੀ ਵਕਤ ਚੋਂ ਵਕਤ ਕੱਢ ਕੇ ਇਸ ਚੀਜ਼ ਦੇ ਬਾਰੇ ਜਿਹੜਾ ਉਹ ਦੱਸਿਆ, ਤੇ ਅਸੀਂ ਪੂਰੀ Punjabi Radio U S A the team ਵੱਲੋਂ, ਅ, ਸਾਰੇ ਸਾਡੇ ਸਰੋਤਿਆਂ ਵੱਲੋਂ, ਦਰਸ਼ਕਾਂ ਵੱਲੋਂ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, thank you ਕਰਦੇ ਹਾਂ ਵੀ ਤੁਸੀਂ ਇਹ ਜਿਹੜੀ ਅ, ਇਨਸਾਨੀਅਤ ਦੀ ਜਿਹੜੀ ਇਹ ਸੇਵਾ, ਸਿੱਖੀ ਦੇ ਜਿਹੜੇ ਅਸਲ ਅਮਲ ਜਿਹੜਾ ਆ, ਤੁਸੀਂ ਉਹ- ਉਸ ਦੇ ਅ, ਜੋ ਦੱਸਿਆ ਜਾਂਦਾ ਜੋ ਮਾਰਗ ਆ, ਉਹ ਤੁਸੀਂ ਅਮਲ ਕਰਕੇ ਜਿਹੜਾ ਉਹ ਦਿਖਾਇਆ ਆ।
Thank you.
ਸੋ ਜਪਪ੍ਰੀਤ ਭੈਣ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੇ ਉਮੀਦ ਕਰਦੇ ਹਾਂ ਵੀ ਆਉਂਦੇ ਸਮੇਂ ਦੇ ਵਿੱਚ ਤੁਹਾਡੇ ਤੋਂ ਅਸੀਂ ਵੀ ਤੇ ਬਾਕੀ ਵੀ ਸਾਰੇ ਜਿਹੜੇ ਇਨਸਪਾਇਰ ਹੋ ਕੇ ਇਦਾਂ ਹੀ ਮਦਦ ਕਰੀਏ।
ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਭੈਣ ਜੀ, ਵਾਹਿਗੁਰੂ ਜੀ ਕਾ।
ਜ਼ਰੂਰ ਜੀ, ਬਹੁਤ ਬਹੁਤ ਧੰਨਵਾਦ।